ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਜੋੜੀਆਂ ਕਲਾਂ ਵਿੱਚ ਅਚਾਨਕ ਆਈ ਅੱਗ ਦੀ ਚੰਗਿਆੜੀ ਅਤੇ ਤੇਜ਼ ਹਨੇਰੀ ਦੀ ਵਜ੍ਹਾ ਨਾਲ ਗੁੱਜਰ ਭਾਈਚਾਰੇ ਦੇ ਕੁੱਲ ਨੂੰ ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਮਾਮਲਾ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਭਾਈਚਾਰੇ ਦੀ ਬੀਬੀ ਜਲੇਖਾ ਨੇ ਦੱਸਿਆ ਕਿ ਅੱਜ ਸ਼ਾਮ ਨੂੰ ਕਰੀਬ ਚਾਰ ਵਜੇ ਜਦੋਂ ਉਹ ਪਾਣੀ ਭਰਨ ਗਏ ਸਨ ਤਾਂ ਆ ਕੇ ਦੇਖਿਆ ਕਿ ਕੁੱਲ ਨੂੰ ਅੱਗ ਲੱਗੀ ਹੋਈ ਸੀ, ਤਾਂ ਮੇਰੇ ਵੱਲੋਂ ਰੌਲਾ ਪਾਉਣ ਤੇ ਆਸ-ਪਾਸ ਦੇ ਲੋਕਾਂ ਦੀ ਮਦਦ ਅਤੇ ਮੌਕੇ ਤੇ ਆਈ ਫਾਇਰ ਬ੍ਰਿਗੇਡ ਗੱਡੀ ਦੇ ਅਧਿਕਾਰੀਆਂ ਵੱਲੋਂ ਭਾਰੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਉਦੋਂ ਤੱਕ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਸੀ। ਉਹਨਾਂ ਦੱਸਿਆ ਕਿ ਇਹ ਕਿ ਉਹਨਾਂ ਦੱਸਿਆ ਕਿ ਇਸ ਅੱਗ ਲੱਗਣ ਦੀ ਵਜ੍ਹਾ ਨਾਲ ਉਹਨਾਂ ਦੇ ਕਰੀਬ ਨੌ ਲੱਖ ਰੁਪਏ ਦੇ ਗਹਿਣੇ, ਦੋ ਲੱਖ ਦੀ ਨਗਦ ਨਗਦੀ, ਟਰੈਕਟਰ ਦੀ ਆਰਸੀ, ਲੀੜਾ ਕੱਪੜਾ ਅਤੇ ਇੱਕ ਨਵਾਂ ਮੋਟਰਸਾਈਕਲ ਸੜ ਕੇ ਸੁਆਹ ਹੋਇਆ ਹੈ। ਇਸ ਮੌਕੇ ਉਹਨਾਂ ਵੱਲੋਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ। ਪੰਜਾਬ ਫਾਸਟ ਨਿਊਜ਼ ਦੇ ਲਈ ਗੁਰਦਾਸਪੁਰ ਤੋਂ ਜਗਰੂਪ ਸਿੰਘ ਕਲੇਰ ਦੀ ਰਿਪੋਰਟ।
ਸਾਡਾ ਨਾਮ ਜਲੇਖਾ।
ਤੇ ਜਿਹੜੀ ਇਹ ਅੱਗ ਲੱਗੀ ਹੈਗੀ ਆ, ਤੁਹਾਨੂੰ ਪਤਾ ਕਿੱਦਾਂ ਲੱਗੀ ਆ ਜੀ?
ਅਚਾਨਕ ਬੱਚੇ ਦੋ ਸੁੱਤੇ ਸੀ ਤੇ ਮੈਂ ਇੱਥੋਂ ਪਾਣੀ ਲੈਣ, ਨਲਕੇ ਤੋਂ ਪਾਣੀ ਭਰਨ ਡਈ ਸੀ ਤੇ ਮੁੜ ਕੇ ਇੱਧਰ ਵੇਖਿਆ ਤੇ ਕੁੱਲ ਨੂੰ ਅੱਗ ਲੱਗੀ ਆ।
ਅਹ ਲੋ- ਤੁਸੀਂ ਲੋਕਾਂ ਨੂੰ ਕੋਈ ਆਵਾਜ਼ਾਂ ਮਾਰੀਆਂ ਕੋਈ ਜਿਵੇਂ ਲ- ਠੀਕ ਹੈ।
ਅਸੀਂ ਰੌਲਾ ਤੇ ਬੜਾ ਪਾਇਆ। ਆਹੋ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਅੱਠ ਲੱਖ ਦੇ ਤੇ ਸਾਡੇ ਗਹਿਣੇ ਸੀ, ਦੋ ਲੱਖ ਰੁਪਈਆ ਸਾਡਾ ਨਗਦ ਸੀ, ਬਾਕੀ ਲੀੜਾ ਕੱਪੜਾ ਤੇ ਸਾਡਾ ਕੋਈ ਨਹੀਂ ਬਚਿਆ। ਇੱਕ ਸਾਡਾ ਮੋਟਰਸਾਈਕਲ ਸੀ, ਉਹ ਕੋਈ ਦਸ ਦਿਨ ਹੋਏ ਲਿਆਏ ਨੂੰ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਤੇ ਮੰਗ ਸਕਦੇ ਜੇ ਕੋਈ ਸਾਡੀ ਮਦਦ ਕਰ ਸਕੇ।
ਨਾਮ ਮੀਨ ਹੈ।
ਤੁਹਾਡੇ ਕੁੱਲ ਨੂੰ ਅੱਗ ਕਿੱਦਾਂ ਲੱਗੀ ਜੀ?
ਕੁੱਲ ਨੂੰ ਅੱਗ ਅਚਾਨਕ ਲੱਗੀ ਲੱਭੀ ਏ।
ਤੁਸੀਂ ਉਸ ਵੇਲੇ ਡੇਰੇ ਤੇ ਮੌਜੂਦ ਹੀ ਸੀਗੇ?
ਨਹੀਂ, ਅਸੀਂ ਡੰਗਰਾਂ ਨਾਲ ਗਏ ਸੀ, ਲੜਕੀਆਂ ਮੌਜੂਦ ਸੀ।
ਤੁਹਾਨੂੰ ਕਿਤਨਾ ਪਤਾ ਲੱਗਾ?
ਸਾਨੂੰ ਲੜਕਿਆਂ ਨੇ ਨੰਬਰ ਲਾਇਆ, ਰੌਲਾ ਪਤਾ ਪਿਆ ਇੱਧਰ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਜੀ?
ਨੁਕਸਾਨ ਜੀ ਕੋ ਅੱਠ ਲੱਖ ਦੇ ਗਹਿਣੇ ਸੀ, ਦੋ ਲੱਖ ਰੁਪਈਆ ਨਗਦੀ ਸੀ, ਇੱਕ ਮੋਟਰਸਾਈਕਲ ਸੀ।
ਸਾਰਾ ਮਪੀ ਤੁਹਾਡਾ ਕੁੱਲ ਜਿਹੜਾ ਸੜ ਕੇ ਜਿਹੜਾ ਸੁਆਹ ਹੋ ਗਿਆ।
ਹਾਂ, ਉਹ ਕੱਪੜਾ ਭਾਂਡਾ ਤੇ ਉਹ ਤੇ ਸੜ ਗਏ, ਜਿਹੜਾ ਮ- ਨਗਦੀ ਮਾਲ ਹੈ ਨਾ।
ਕੋਈ ਅੱਗ ਬੁਝਾਉਣ ਵਾਲੀ ਕੋਈ ਗੱਡੀ ਗੁੱਡੀ ਕੋਈ ਤੁਸੀਂ ਕਿਸੇ ਨਾਲ ਸੰਪਰਕ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨਾਲ?
ਹਾਂ ਹਾਂ, ਗ- ਗੱਡੀ ਆਈ ਸੀ, ਪਾਣੀ ਵਾਲੀ ਗੱਡੀ ਵੀ ਆਈ ਹੈ।
ਅੱਛਾ ਜੀ।
ਹਾਂ।
ਇਹ ਵਾਕਿਆ ਕਦੋਂ ਦਾ? ਦੁਪਹਿਰ ਦਾ?
ਇਹ ਕੋਈ ਦੋ ਤਿੰਨ ਤਿੰਨ ਵਜੇ ਦੀ ਗੱਲ ਹੈ।
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹ ਮੰਗ ਕਰਨੇ ਆ ਵੀ ਗਰੀਬ ਆਦਮੀਆਂ ਸਾਡੀ ਮਦਦ ਕੀਤੀ ਜਾਏ।
ਕੋਈ ਡੰਗਰ ਡੁੰਗਰ ਦਾ ਜਾਨੀ ਮਾਲੀ।
ਕੋਈ ਡੰਗਰ ਡੁੰਗਰ ਹੈਗਾ ਸੀ ਕੋਈ ਉਸ ਵੇਲੇ ਮੌਜੂਦ ਕੋਈ ਇੱਥੇ ਕੋਈ?
ਇੱਥੇ ਡੰਗਰ ਡੁੰਗਰ ਨਹੀਂ ਸੀ ਮੌਜੂਦ।